ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਕੌਰ, ਪਿੰਡ ਧੰਦੀਵਾਲ। ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੁਆਰਾ ਅਸੀਂ bhagwant mann ਸਰ ਦਾ ਤੇ ਡੀਪੀਐਮ ਸਰ ਤੇ ਬੀਪੀਐਮ ਸਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਮੂਲੋਵਾਲ ਵਿਖੇ ਇਹ ਪਹਿਲ ਹੌਜ਼ਰੀ ਖੋਲ੍ਹ ਕੇ ਦਿੱਤੀ ਹੈ, ਜਿਸ ਦੁਆਰਾ ਜੀ ਮੇਰੇ ਪਿੰਡ ਵਿੱਚ ਸਾਰੀਆਂ ਲੇਡੀਜ਼ ਨੂੰ ਰੁਜ਼ਗਾਰ ਮਿਲ ਰਿਹਾ ਹੈ। ਅਸੀਂ ਅੱਗੇ ਤੋਂ ਵੱਧ ਤੋਂ ਵੱਧ ਸਾਰੀਆਂ ਲੇਡੀਜ਼ ਨੂੰ ਘਰਾਂ ਦੇ ਵਿੱਚ ਇਹ ਕੰਮ ਪ੍ਰੋਵਾਈਡ ਕਰਵਾ ਰਹੇ ਹਾਂ ਅਤੇ ਪਿੰਡਾਂ ਦੀਆਂ ਲੇਡੀਜ਼ ਨੇ ਸਾਡੇ ਨਾਲ ਹੋਰ ਵੱਧ ਤੋਂ ਵੱਧ ਜੁੜਨ। ਇਸ ਪਹਿਲ ਹੌਜ਼ਰੀ ਦੁਆਰਾ ਜੀ ਸਾਰੀਆਂ ਲੇਡੀਜ਼ ਨੂੰ ਬਹੁਤ ਫਾਇਦਾ ਹੋਇਆ। ਉਹ ਲੇਡੀਜ਼ ਘਰੇ ਬੈਠੀਆਂ ਬੇਰੁਜ਼ਗਾਰ ਆਪਣਾ ਕੋਈ ਕੰਮ ਸ਼ੁਰੂ ਕਰ ਸਕਦੀਆਂ ਨੇ, ਉਹ ਹੁਣ ਵੱਧ ਤੋਂ ਵੱਧ ਇੱਥੇ ਆ ਕੇ ਕੰਮ ਕਰ ਰਹੀਆਂ ਨੇਗੀਆਂ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਲੇਡੀਜ਼ ਆ ਰਹੀਆਂ ਨੇ ਤੇ ਸਾਰੀਆਂ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਮਾਨ ਸਰਕਾਰ ਦੁਆਰਾ ਜੀ ਜਿਵੇਂ ਹੁਣ ਸਾਨੂੰ ਸਰਕਾਰੀ ਸਕੂਲਾਂ ਦੇ ਆਰਡਰ ਮਿਲੇ ਨੇ, ਆਉਣ ਵਾਲੇ ਟਾਈਮ ਦੇ ਵਿੱਚ Punjab Police ਦੀਆਂ ਵਰਦੀਆਂ ਅਤੇ ਪ੍ਰਾਈਵੇਟ ਸਕੂਲਾਂ ਦੇ ਆਰਡਰ ਵੀ ਪਹਿਲ ਹੌਜ਼ਰੀ ਵਿੱਚ ਦਿੱਤੇ ਜਾਣਗੇ ਅਤੇ ਸਾਰੀਆਂ ਲੇਡੀਜ਼ ਨੂੰ ਵੱਧ ਤੋਂ ਵੱਧ ਰੁਜ਼ਗਾਰ ਹੋਰ ਵੀ ਮਿਲੇਗਾ। ਜਿਵੇਂ ਹੁਣ ਇਸ ਸਕੀਮ ਦੁਆਰਾ ਅਸੀਂ ਆਪਣੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਇਸ ਸਹੂਲਤ ਦਾ ਫਾਇਦਾ ਦੇ ਰਹੇ ਹਾਂ, ਜਿਵੇਂ ਉਹਨਾਂ ਨੂੰ ਵੱਧ ਤੋਂ ਵੱਧ ਛੋਟੀਆਂ ਬੱਚਤਾਂ ਕਰਵਾਉਣੀਆਂ ਅਤੇ ਘਰਾਂ ਦੇ ਵਿੱਚ ਹੋਰ ਅਨੇਕਾਂ ਤਰ੍ਹਾਂ ਦੇ ਸਾਡੇ ਰੁਜ਼ਗਾਰ ਖੋਲ੍ਹ ਕੇ ਦਿੱਤੇ ਹੋਏ ਨੇ, ਜਿਵੇਂ ਕਰਿਆਨਾ ਸਟੋਰ ਸਾਡੇ ਪਿੰਡਾਂ ਦੇ ਵਿੱਚ ਖੁੱਲ੍ਹੇ ਹੋਏ ਨੇ, ਬੂਟ ਚੱਪਲ ਦਾ ਕੰਮ ਹੋ ਗਿਆ। ਇਹ ਪਹਿਲ ਸਕੀਮ ਦੁਆਰਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਲੇਡੀਜ਼ ਨੂੰ ਸ਼ੁਰੂ ਕਰਵਾਇਆ ਗਿਆ ਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵਧੀਆ ਕਰਨ ਦੀ ਮੰਗ ਕਰਦੇ ਹਾਂ ਤਾਂ ਜੋ ਕਿਸੇ ਨਾ ਕਿਸੇ ਤਰ੍ਹਾਂ ਨਾਲ ਹਰੇਕ ਲੇਡੀਜ਼ ਨੂੰ ਇਸ ਸਹੂਲਤ ਦਾ ਫਾਇਦਾ ਹੋ ਸਕੇ ਜੀ। ਧੰਨਵਾਦ।